SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਜ਼ਹਿਰੀਲੀ ਸ਼ਰਾਬ ਕਾਂਡ ਦੇ ਬਾਰੇ ਚ। ਕਹਿੰਦੇ ਕਿ ਜਿਹੜਾ Punjab ਦੇ ਵਿੱਚ ਇਹ ਜ਼ਹਿਰੀਲੀ ਸ਼ਰਾਬ ਦਾ ਕਰਕੇ ਮੌਤਾਂ ਹੋਈਆਂ ਸੀ, ਉਸ ਮਾਮਲੇ ਦੇ ਵਿੱਚ ਨਵਾਂ ਖੁਲਾਸਾ ਹੋਇਆ ਜੀ। ਕੀ ਖੁਲਾਸਾ ਹੈ?
ਦੇਖੋ ਜੀ, ਗੱਲ ਇਹ ਹੈ ਕਿ ਆ ਜਿਹੜਾ ਨਾ ਹੁਣ ਮਜੀਠਾ ਦੇ ਖੇਤਰ ਦੇ ਵੱਲ, ਮਜੀਠਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਕਈ ਲੋਕਾਂ ਦੀ ਮੌਤ ਹੋਈ ਆ। ਇਹ ਸਾਰੇ ਜ਼ਹਿਰੀਲੀ ਦਾਰੂ ਪੀ ਕੇ ਮਰੇ ਆ। ਹਾਲਾਂਕਿ ਇਹਨਾਂ ਨੂੰ ਕਿਸੇ ਨੇ ਢਾਹ ਕੇ ਨਹੀਂ ਪਿਆਈ, ਇਹਨਾਂ ਦੀ ਮਰਨਾ ਇੱਛਾ ਸੀ ਤੇ ਮਰ ਗਏ। ਸਰਕਾਰ ਚਾਹੁੰਦੀ ਹੁੰਦੀ ਜੀ ਕਿ ਮੁੱਦਾ ਬਾਹਲਾ ਨਾ ਉੱਠੇ, ਇਸ ਕਰਕੇ 10-10 ਲੱਖ ਰੁਪਇਆ ਐਲਾਨਤਾ। ਪਰ ਉਹ ਖਬਰਾਂ ਖਤਮ ਹੋ ਗਈਆਂ ਨਾ, ਹੁਣ ਉਹ ਖਬਰਾਂ ਦੀ ਕੋਈ ਭਿਣਕ ਨਹੀਂ ਗੀ, ਉਹ ਗੱਲ ਖਤਮ ਹੋ ਗਈ। ਐਤਕੀ ਸਸਪੈਂਡ ਕੀਤੇ ਗਏ ਆ ਕਈ ਪੁਲਿਸ ਮੁਲਾਜ਼ਮ, ਐਕਸਾਈਜ਼ ਡਿਪਾਰਟਮੈਂਟ ਦੇ ਕਈ ਅਧਿਕਾਰੀ, ਕਈ ਬੰਦੇ ਪੁਲਿਸ ਨੇ ਫੜ ਲਏ ਪਰਚਾ ਦਰਜ ਕਰਕੇ। ਪਰ ਜੇਕਰ ਆਪਾਂ ਇਹੋ ਜਿਹੇ ਕਾਂਡ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਵਾਪਰੇ ਜਿਹੜੇ, ਉਹਨਾਂ ਦੀ ਗੱਲ ਕਰੀਏ, 2020 ਦੇ ਵਿੱਚ 132 ਲੋਕ ਜ਼ਹਿਰੀਲੀ ਦਾਰੂ ਦੇ ਕਰਕੇ ਮਰੇ ਸੀਗੇ ਤਰਨਤਾਰਨ ਦੇ ਵੱਲ, amritsar ਦੇ ਵੱਲ ਤੇ ਇੱਕ ਦੋ ਹੋਰ ਖੇਤਰਾਂ ਦੇ ਵੱਲ ਮਾਝੇ 'ਚ। ਉਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ। ਉਦੋਂ ਵੀ ਬੰਦੇ ਪੁਲਿਸ ਮੁਲਾਜ਼ਮ ਤੇ ਐਕਸਾਈਜ਼ ਡਿਪਾਰਟਮੈਂਟ ਦੇ ਅਧਿਕਾਰੀ ਐਵੇਂ ਸਸਪੈਂਡ ਕੀਤੇ ਗਏ। ਉਦੋਂ ਵੀ ਕਈ ਲੋਕਾਂ ਤੇ ਪਰਚੇ ਦਰਜ ਹੋਏ, ਪੁਲਿਸ ਨੇ ਚੱਕ ਲਏ। ਪਰ ਕਦੇ ਪਤਾ ਲੱਗਾ ਜੀ ਬਾਅਦ ਦੇ ਵਿੱਚ ਉਹਨਾਂ ਦਾ ਕੀ ਬਣਿਆ? ਮਰਨ ਵਾਲੇ ਮਰ ਗਏ, ਬਾਅਦ ਦੇ ਵਿੱਚ ਸਾਰੇ ਦੇ ਸਾਰੇ ਪੁਲਿਸ ਮੁਲਾਜ਼ਮ ਬਹਾਲ ਹੋ ਗਏ, ਸਾਰੇ ਐਕਸਾਈਜ਼ ਡਿਪਾਰਟਮੈਂਟ ਵਾਲੇ ਬਹਾਲ ਹੋ ਗਏ। ਜਦੋਂ ਸਸਪੈਂਡ ਹੋਏ ਸੀ ਖਬਰਾਂ ਬਣੀਆਂ ਸੀ, ਜਦੋਂ ਬਹਾਲ ਹੋਏ ਉਦੋਂ ਕੋਈ ਖਬਰ ਹੀ ਨਹੀਂ ਪਤਾ ਲੱਗੀ, ਹੁਣ ਪਤਾ ਲੱਗਾ। ਜਿਹੜੇ ਬੰਦੇ ਗ੍ਰਿਫਤਾਰ ਕੀਤੇ ਸੀ ਬਹੁਤੇ ਜ਼ਮਾਨਤ ਦੇ ਉੱਤੇ ਆ ਗਏ। ਉਹਦਾ ਕਾਰਨ ਇਹ ਵੀ ਕਈ ਗਵਾਹ ਮੁੱਕਰ ਗਏ। ਉਹਨਾਂ ਨੇ ਕਿਹਾ ਜੀ ਕਿ ਮੈਂ ਤਾਂ ਗਲਤੀ ਦੇ ਨਾਲ ਇਹਦਾ ਨਾਂ ਲੈ ਬੈਠਾ, ਇਹ ਤਾਂ ਹੈ ਹੀ ਨਹੀਂ ਉਹ। ਜਦੋਂ ਕੋਈ ਬੰਦਾ ਗਵਾਹੀ ਤੋਂ ਮੁੱਕਰ ਜੇ, ਉਦੋਂ ਬਾਅਦ ਕੋਰਟ ਦੇ ਵਿੱਚ ਚੈਲੰਜ ਕੀਤਾ ਜਾਂਦਾ ਪੁਲਿਸ ਦੇ ਵੱਲੋਂ ਕਿ ਭਾਈ ਆਪਣੇ ਬਿਆਨਾਂ ਤੋਂ ਮੁੱਕਰਿਆ, ਪੁਲਿਸ ਨੇ ਆਹ ਗੱਲ ਕੀਤੀ ਨਹੀਂ। ਕੋਈ ਬੰਦਾ ਪੈਸੇ ਲੈ ਕੇ ਸੈਟਿੰਗ ਕਰ ਗਿਆ, ਕਿਸੇ ਨੇ ਇਥੇਨੋਲ ਤੇ ਮੀਥੇਨੋਲ ਦੇ ਵਿੱਚ ਮੈਨੂੰ ਟਪਲਾ ਖਾ ਗਿਆ ਜੀ, ਮੈਨੂੰ ਭੁਲੇਖਾ ਪੈ ਗਿਆ ਜੀ, ਮੈਂ ਆਹ ਗੱਲ ਕਹਿਤੀ। ਮਤਲਬ ਸਾਰੇ ਦੇ ਸਾਰੇ ਉਹਨਾਂ ਕੇਸਾਂ ਦੇ ਵਿੱਚੋਂ ਬਚ ਨਿਕਲੇ। ਪਿਛਲੇ ਸਾਲ ਸੰਗਰੂਰ ਦੇ ਵਿੱਚ 21-22 ਜਣਿਆਂ ਦੀ ਮੌਤ ਹੋਈ ਸੀ, ਉਹ ਵੀ ਜ਼ਹਿਰੀਲੀ ਦਾਰੂ ਦੇ ਕਰਕੇ ਮਰੇ ਸੀਗੇ ਦਿੜਬਾ ਖੇਤਰ ਦੇ ਵੱਲ। ਉਦੋਂ ਵੀ ਪੁਲਿਸ ਮੁਲਾਜ਼ਮ ਸਸਪੈਂਡ ਹੋਏ, ਐਕਸਾਈਜ਼ ਡਿਪਾਰਟਮੈਂਟ ਤੇ ਕਾਰਵਾਈ ਹੋਈ, ਕਈ ਲੋਕ ਪੁਲਿਸ ਨੇ ਗ੍ਰਿਫਤਾਰ ਕਰ ਲਏ। ਉਹਦੇ ਵਿੱਚੋਂ ਵੀ ਸਾਰੇ ਜਿਹੜੇ ਪੁਲਿਸ ਮੁਲਾਜ਼ਮ ਤੇ ਐਕਸਾਈਜ਼ ਡਿਪਾਰਟਮੈਂਟ ਵਾਲੇ ਉਹ ਬਹਾਲ ਹੋ ਗਏ ਤੇ ਕਈ ਜਿਹੜੇ ਆ ਉਹ ਮੁਲਜ਼ਮ ਜਿਹੜੇ ਫੜੇ ਸੀਗੇ ਤੇ ਉਹ ਜ਼ਮਾਨਤ ਦੇ ਉੱਤੇ ਬਾਹਰ ਆ ਗਏ। ਇੱਕ ਤਾਂ ਬੰਦੇ ਬਾਰੇ ਇਹ ਵੀ ਗੱਲ ਕਹੀ ਗਈ ਹੈ ਕਿ ਮੈਂ ਤਾਂ ਇਹਨੂੰ ਭੁਲੇਖੇ ਨਾਲ ਨਾਂ ਲੈਤਾ, ਮੈਨੂੰ ਤਾਂ ਪਤਾ ਹੀ ਨਹੀਂਗਾ ਇਹ ਆ। ਮਤਲਬ ਆਹ ਕੁਝ ਚੱਲਦਾ। ਇਹਨਾਂ ਗੱਲਾਂ ਤੋਂ ਆਪਾਂ ਉਦਾਹਰਨ ਲੈ ਸਕਦੇ ਆ ਵੀ ਭਾਈ ਇੱਥੇ ਤੰਦ ਨਹੀਂ ਪੂਰੀ ਤਾਣੀ ਹੀ ਉਲਝੀ ਆ। ਮਰਨ ਵਾਲੇ ਮਰੀ ਜਾਣੇ ਆ, ਵੇਚਣ ਵਾਲੇ ਵੇਚੀ ਜਾਣਗੇ ਦਾਰੂ, ਖਰੀਦਣ ਵਾਲੇ ਖਰੀਦੀ ਜਾਣਗੇ, ਬਹਾਲ ਹੋਣ ਵਾਲੇ ਬਹਾਲ ਹੋਈ ਜਾਣਗੇ। ਤੇ ਮਤਲਬ ਇਹਦਾ ਇਹ ਹੈ ਜੀ ਕਿ ਜੇਕਰ ਆਪਾਂ ਜਿਉਣਾ ਚਾਹੁੰਦੇ ਆ ਤੇ ਆਪਾਂ ਨੂੰ ਆਪ ਐਫਰਟ ਕਰਨਾ ਪਊਗਾ। ਜੇ ਆਪਾਂ ਮਰਨਾ ਹੀ ਚਾਹੁੰਦੇ ਆ ਤੇ ਮਰਨ ਦੇ ਲਈ ਤੁਹਾਡੇ ਕੋਲੇ ਸੈਂਕੜੇ ਸਾਧਨ ਹੈਗੇ, ਤੁਸੀਂ ਕੋਈ ਵੀ ਅਪਣਾ ਸਕਦੇ ਹੋ। ਸੋ ਇਹਦੇ ਵਿੱਚ ਕੱਲੀਆਂ ਸਰਕਾਰਾਂ ਕਸੂਰਵਾਰ ਨਹੀਂ। ਮੈਂ ਅਕਸਰ ਇਹ ਗੱਲ ਲੋਕਾਂ ਦੇ ਲਈ ਨਾ ਆਹ ਗੱਲ ਕਹਿਣੀ ਬੜੀ ਸੌਖੀ ਹੁੰਦੀ ਆ, ਸਰਕਾਰ ਜੇ ਵਿਕਣੀ ਨਾ ਦੇਵੇ ਤੇ ਫਿਰ ਭਾਈ ਬੰਦਾ ਖਰੀਦੇ ਹੀ ਕਿਉਂ? ਤੇ ਸਰਕਾਰ ਤੁਹਾਨੂੰ ਇਹ ਵੀ ਕਦੋਂ ਕਹਿੰਦੀ ਵੀ ਜਾਓ ਭੱਜ ਕੇ ਜਾ ਕੇ ਪੀ ਕੇ ਆਓ, ਤੁਸੀਂ ਨਾ ਪੀਓ। ਸਰਕਾਰ ਜੇ ਜ਼ਹਿਰ, ਸਰਕਾਰ ਤਾਂ ਮੋਨੋਕ੍ਰੋਟੋਫਾਸ ਵੀ ਵੇਚਦੀ ਆ, ਤੁਸੀਂ ਉਹ ਵੀ ਪੀ ਲਓ। ਦੁੱਧ ਵੀ ਵਿਕਦਾ, ਤੁਸੀਂ ਉਹ ਪੀ ਲਓ। ਹੋਰ ਕੋਈ ਠੰਡੇ ਵਿਕਦੇ, ਤੁਸੀਂ ਉਹ ਪੀ ਲਓ। ਜਲ ਜੀਰਾ ਵਿਕਦਾ, ਉਹ ਪੀ ਲਓ। ਸ਼ਿਕੰਜਵੀ ਵਿਕਦੀ, ਉਹ ਪੀ ਲਓ। ਮਤਲਬ ਜੇ ਮਰਨਾ ਹੀ ਆ ਤੇ ਤੁਹਾਡਾ ਕੋਈ ਹੱਲ ਨਹੀਂ ਤੁਹਾਨੂੰ ਜੀ ਜਾਂਦਿਆਂ ਨੂੰ ਜੀ।
ਜੀ ਬਿਲਕੁਲ, ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਵੀ ਇਹ ਤਾਂ ਆਪ ਹੀ ਐਫਰਟ ਕਰਨਾ ਪਊਗਾ, ਆਪਣਾ ਹੀ ਇਰਾਦਾ ਪੱਕਾ ਕਰਨਾ ਪਊਗਾ। ਖੈਰ, ਉਧਰ ਦੂਸਰੇ ਬੰਨੇ ਚਿੱਟੇ ਵਾਲੀ ਅਮਨਦੀਪ ਕੌਰ, ਕਹਿੰਦੇ 2 ਦਿਨ ਦਾ ਰਿਮਾਂਡ ਮਿਲ ਗਿਆ ਜੀ ਉਹਦਾ।
ਬਿਲਕੁਲ ਜੀ ਬਿਲਕੁਲ, ਲੰਘੇ ਕੱਲ ਚਿੱਟੇ ਵਾਲੀ ਨੂੰ ਉਹ 2 ਦਿਨ ਦਾ ਰਿਮਾਂਡ ਮਿਲ ਗਿਆ ਤੇ ਚਿੱਟੇ ਵਾਲੀ ਦੇ ਕੋਲੋਂ ਹੁਣ ਵਿਜੀਲੈਂਸ ਕੀ ਕੀ ਪੜਤਾਲਾਂ ਕਰਦੀ ਆ, ਕੀ ਕੁਛ ਨਿਕਲ ਕੇ ਆਉਂਦਾ ਸਾਹਮਣੇ ਜਾਂ ਨਹੀਂ ਆਉਂਦਾ, ਇਹ ਤਾਂ ਚਲੋ ਜੀ ਐਂਡ ਦੇ ਉੱਤੇ ਪਤਾ ਲੱਗਣਾ। ਫਿਲਹਾਲ ਤਾਂ ਬਸ ਗੱਲ ਚੱਕ ਲੋ ਚੱਕ ਲੋ ਵਾਲੀ ਆ ਵੀ ਉਹਨੂੰ ਫੜ ਲਿਆ, ਉਹ ਫੜੀ ਗਈ, ਫੜੀ ਗਈ, ਫੜੀ ਗਈ, ਫੜੀ ਗਈ। ਫਿਲਹਾਲ ਤਾਂ ਚਲੋ ਆਹ ਖਬਰਾਂ ਹੀ ਆਉਂਦੀਆਂ। ਪਰ ਗੱਲ ਹੈ ਵੀ ਜਿਹੜੀ ਚਿੱਟੇ ਵਾਲੀ ਬੀਬੀ ਆ ਇਹਦੇ ਬਾਰੇ ਹੁਣ ਕਈ ਨਵੀਆਂ ਜਾਣਕਾਰੀਆਂ ਆ ਰਹੀਆਂ ਵੀ ਇੱਕ ਤਾਂ ਇਹਨੂੰ ਇਹਦੇ ਕਿਹੜੇ ਰਿਸ਼ਤੇਦਾਰ ਆ ਜਿਹੜੇ ਕਿ ਇੰਨਾ ਪੈਸਾ ਬਾਹਰੋਂ ਭੇਜ ਦਿੰਦੇ ਸੀ, ਕਿਉਂਕਿ ਇਹ ਗੱਲ ਕਹਿਣੀ ਜੀ ਕਿ ਮੇਰਾ ਰਿਸ਼ਤੇਦਾਰ ਆ, ਹਰ ਕਿਸੇ ਦੇ ਰਿਸ਼ਤੇਦਾਰ ਹੁੰਦੇ, ਮੈਨੂੰ ਉਹ ਬਾਹਰੋਂ ਐ ਪੈਸੇ ਭੇਜ ਦਿੰਦੇ ਆ, ਫਲਾਣਾ ਐ ਕਰ ਦਿੰਦੇ, ਵੀ ਇਹਦੇ ਰਿਸ਼ਤੇਦਾਰ ਇੱਦਾਂ ਕਿਉਂ ਭੇਜਦੇ? ਇੱਕ ਤਾਂ ਗੱਲ ਇਹ ਹੋ ਗਈ। ਦੂਜੀ ਮਹੱਤਵਪੂਰਨ ਗੱਲ ਇੱਕ ਹੋਰ ਆ, ਉਹ ਇਹ ਜੀ ਕਿ ਚਿੱਟੇ ਵਾਲੀ ਜਿਹੜੀ ਬੀਬੀ ਆ, ਇਸ ਮਸਲੇ ਦੇ ਵਿੱਚ ਜਾਣਕਾਰੀ ਆਈ ਹੈ ਜੀ ਕਿ ਜਿਹੜੇ ਇਹਦੀ ਪ੍ਰਾਪਰਟੀ ਜ਼ਬਤ ਕੀਤੀ ਗਈ ਆ, ਉਹਦੀ ਇੱਕ ਲਿਸਟ ਬਣਾ ਕੇ ਤੇ ਕੰਧ ਦੇ ਉੱਤੇ ਚਿਪਕਾ ਦਿੱਤੀ ਗਈ ਹੈ, ਇਹਦੇ ਬਠਿੰਡੇ ਵਾਲੇ ਘਰ ਦੇ ਬਾਹਰ ਕੌਲੇ ਦੇ ਉੱਤੇ ਲਾ ਦਿੱਤੀ ਗਈ ਹੈ ਵੀ ਇਹਦੀ ਥਾਰ, ਇਹਦਾ ਬੁਲਟ ਮੋਟਰਸਾਈਕਲ, ਇਹਦਾ ਘਰ, ਇਹਦਾ ਪਲਾਟ, ਇਹਦੇ ਮੋਬਾਈਲ, ਇਹਦੀ ਰੋਲੈਕਸ ਦੀ ਘੜੀ, ਇਹਦੀਆਂ ਬਾਕੀ ਚੀਜ਼ਾਂ ਜਿਹੜੀਆਂ ਉਹ ਸਾਰੀਆਂ ਦੀਆਂ ਸਾਰੀਆਂ ਉਹ ਕਹਿੰਦੇ ਜੀ ਇੱਥੇ ਹੁਣ ਜ਼ਬਤ ਹੈਗੀਆਂ। ਹੁਣ ਉਸ ਤੋਂ ਅਗਲੀ ਗੱਲ ਹੈ ਜੀ ਕਿ ਇਹਨੂੰ ਬਚਾਉਣ ਵਾਲਾ ਕੌਣ ਹੋਊਗਾ? ਦੇਖੋ, ਇਹਨੇ ਬਚ ਜਾਣਾ, ਮੈਨੂੰ ਇਸ ਗੱਲ ਦੀ ਪੂਰੀ ਪੂਰੀ ਆਸ ਆ, ਇਹਨੇ ਬਚ ਜਾਣਾ, ਇਹਨੇ ਬਹੁਤਾ ਲੰਮਾ ਸਮਾਂ ਫਸੇ ਨਹੀਂ ਰਹਿਣਾ। ਉਹਦਾ ਕਾਰਨ ਹੈ ਜੀ ਕਿ ਇਹਦੇ ਪਿੱਛੇ ਵੀ ਕਈ ਲੋਕ ਹੋਣਗੇ। ਇਹ ਤਾਂ ਹੈ ਨਹੀਂ ਵੀ ਭਾਈ ਇਕੱਲੀ ਆ, ਕਿਤੋਂ ਨਾ ਕਿਤੋਂ ਚਿੱਟਾ ਲੈ ਕੇ ਵੀ ਆਉਂਦੀ ਹੋਊ, ਕਿਤੇ ਨਾ ਕਿਤੇ ਵੇਚਦੀ ਵੀ ਆ। ਹੁਣ ਇਹ ਤਾਂ ਹੈ ਨਹੀਂ ਵੀ ਸਿਰਫ ਆਪ ਖਾਣ ਪੀਣ ਵਾਸਤੇ ਲੈ ਕੇ ਆਉਂਦੀ ਆ। ਉਹ ਕਹਿੰਦੀ ਜੀ ਕਿ ਮੇਰਾ ਤਾਂ ਡੋਪ ਟੈਸਟ ਕਲੀਅਰ ਆਇਆ, ਮੈਂ ਤਾਂ ਆਪ ਨਸ਼ਾ ਵਰਤਦੀ ਨਹੀਂ। ਸੋ ਮਤਲਬ ਇਹ ਜੀ ਕਿ ਇਹਦੇ ਪਿੱਛੇ ਕੌਣ ਕੌਣ ਖੜੇ ਆ, ਇਹਦੇ ਖਰੀਦਦਾਰ ਕੌਣ ਕੌਣ ਆ, ਇਹਦੇ ਕੋਲੋਂ ਕਮਾਉਣ ਵਾਲੇ ਕਿਹੜੇ ਕਿਹੜੇ ਆ, ਜੇ ਇਸ ਗੱਲ ਦੀ ਪੜਤਾਲ ਹੋਵੇ ਤਾਂ ਪਤਾ ਲੱਗਣਾ। ਪਰ ਉੱਦਾਂ Punjab ਦੇ ਵਿੱਚ ਇਹਦੀ ਪਛਾਣ ਦੇ 3 ਕਾਰਨ ਆ। ਇੱਕ ਤਾਂ ਕਾਲੀ ਥਾਰ ਵਾਲੀ ਆ, ਦੂਜੀ ਚਿੱਟੇ ਵਾਲੀ ਆ, ਤੀਜੀ ਪੁਲਿਸ ਵਾਲੀ ਤੇ ਚੌਥੀ ਰੀਲਾਂ ਵਾਲੀ ਆ। ਵੀ ਇਹ ਕੋਈ ਵੀ ਗੱਲ ਕਰਨ ਲੱਗੇ ਸਿੱਧੀ ਗੱਲ ਜਾਂਦੀ ਵੀ ਅਮਨਦੀਪ ਕੌਰ ਦੇ ਬਾਰੇ ਗੱਲ ਹੋ ਰਹੀ ਆ। ਸੋ ਇਹਨੇ ਆਪਦੀ ਪਛਾਣ ਇਸ ਰੂਪ ਦੇ ਵਿੱਚ ਹੁਣ ਬਣਾਈ ਆ ਵੀ ਭਾਈ ਆਪਾਂ ਕੀ ਕਹੀਏ ਤੇ ਕੀ ਨਾ ਕਹੀਏ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਫਾਜ਼ਿਲਕਾ ਸਾਈਬਰ ਸੈੱਲ ਦੇ SHO ਸਮੇਤ 4 ਜਣੇ ਗ੍ਰਿਫਤਾਰ ਹੋਏ ਨੇ ਜੀ, ਕੀ ਮਾਮਲਾ ਹੈ?
ਅਸਲ ਦੇ ਵਿੱਚ ਜੀ ਗੱਲ ਇਹ ਹੈ ਕਿ ਭ੍ਰਿਸ਼ਟਾਚਾਰ ਜ਼ੋਰਾਂ ਦੇ ਉੱਤੇ ਆ। ਜਿਹਦਾ ਜਿੱਥੇ ਦਾਅ ਲੱਗਦਾ ਉਹ ਬੰਦਾ ਭੋਰਾ ਨਹੀਂ ਗੱਲ ਛੱਡਦਾ। ਉਹ ਕਹਿੰਦਾ ਜੀ ਕਿ ਮੇਰੇ ਕੋਲੇ ਜੋ ਚੀਜ਼ ਆ ਗਈ ਹੈ ਮੈਂ ਹੁਣ ਭੜੁੱਕ ਦਿਆਂ। ਇਹ ਵੀ ਉਸੇ ਰੂਪ ਦੇ ਵਿੱਚ ਕਹਾਣੀ ਸਾਹਮਣੇ ਆਈ ਆ। ਜਾਣਕਾਰੀ ਇਹ ਮਿਲੀ ਆ ਵੀ ਜਿਹੜਾ ਫਾਜ਼ਿਲਕਾ ਦਾ ਸਾਈਬਰ ਸੈੱਲ ਆ, ਉਹਦੇ ਇੱਕ SHO ਸਮੇਤ ਕੁੱਲ 4 ਜਾਣੇ ਲੰਘੇ ਕੱਲ੍ਹ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਆ। ਵਜ੍ਹਾ ਕੀ ਆ? ਵਜ੍ਹਾ ਇਹਦੇ ਪਿੱਛੇ ਇਹ ਆ ਕਿ ਇਹਨਾਂ ਨੇ ਇੱਕ ਪਰਿਵਾਰ ਦੇ ਕੋਲੋਂ ਰਿਸ਼ਵਤ ਮੰਗੀ ਸੀ। ਕੋਈ ਪੋਰਨ ਸਾਈਟ ਦੀ ਗੱਲ ਸੀ ਵੀ ਉਹਨਾਂ ਦੇ ਬੱਚੇ ਨੇ 17 ਸਾਲ ਦੇ ਨੇ ਦੇਖੀ ਜਾਂ ਪਤਾ ਨਹੀਂ ਕੀ ਉਹਨੇ ਕੋਈ ਲਿੰਕ ਸ਼ੇਅਰ ਕਰ ਲਿਆ ਜਾਂ ABCD ਪਤਾ ਨਹੀਂ ਕੀ ਹੋਇਆ ਹੋਊਗਾ। ਤੇ ਪੁਲਿਸ ਵਾਲਿਆਂ ਨੇ ਕਿਹਾ ਜੀ ਕਿ ਫਿਰ ਇੰਨੇ ਲੱਖ ਰੁਪਇਆ ਦੇਣਾ ਪਊਗਾ, ਨਹੀਂ ਤਾਂ ਕੇਸ ਬਹੁਤ ਵੱਡਾ ਹੈਗਾ। ਟੱਬਰ ਨੇ ਕਿਹਾ ਜੀ ਸਾਡੇ ਕੋਲੇ ਇੰਨੇ ਪੈਸੇ ਤਾਂ ਹੈ ਨਹੀਂਗੇ। ਤੇ ਪਰ ਗੱਲ ਇਹ ਜੀ ਕਿ ਇਸ ਮਸਲੇ ਦੇ ਉੱਤੇ ਗੱਲ ਵਧੀ ਗਈ, ਵਧੀ ਗਈ, ਘੈਂਸ ਘੈਂਸ ਹੁੰਦੀ ਗਈ। ਇੱਕ ਦਿਨ ਫਿਰ ਟੱਬਰ 1 ਲੱਖ ਰੁਪਏ ਦੀ ਕਿਸ਼ਤ ਦੇਣ ਆਇਆ ਤੇ ਨਾਲ ਫਿਰ ਉਹਨਾਂ ਨੇ ਪੁਲਿਸ ਮੁਲਾਜ਼ਮ ਅਧਿਕਾਰੀ ਆ ਜਿਹੜੇ ਵਿਜੀਲੈਂਸ ਵਾਲੇ ਉਹ ਵੀ ਨਾਲ ਲੈ ਗਏ। ਲਓ ਜੀ, ਰੰਗੇ ਹੱਥੀਂ ਪਤਾ ਲੱਗਾ ਜੀ ਕਿ ਪੈਸੇ ਦਿੰਦੇ ਫੜ ਲਏ ਆ। ਤੇ ਦੇਖਦੇ ਆ ਭਾਈ ਹੁਣ ਕੀ ਬਣਦਾ। ਗੱਲ ਇਹ ਆ ਵੀ ਇਸ ਵੇਲੇ ਇਹੋ ਜਿਹਾ ਕੁਝ ਆਮ ਚੱਲੀ ਜਾਂਦਾ ਤੇ ਪੁਲਿਸ ਮੁਲਾਜ਼ਮ ਆ ਜਿਹੜੇ ਉਹ ਸਾਰੇ ਮਾੜੇ ਵੀ ਨਹੀਂ ਪਰ ਸਾਰੇ ਚੰਗੇ ਵੀ ਨਹੀਂ। ਪਰ ਇਸ ਗੱਲ ਦਾ ਵੀ ਪਤਾ ਲੱਗ ਗਿਆ ਵੀ ਭਾਈ ਲੱਛਣ ਦੇਖੋ ਜੀ ਆ ਬਣੀ ਕੀ ਕੀ ਜਾਂਦਾ ਜੀ।
ਜੀ ਬਿਲਕੁਲ, ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ। ਖੈਰ, ਉਧਰ ਦੂਸਰੇ ਬੰਨੇ ਫਿਰੋਜ਼ਪੁਰ ਦੇ ਵਿੱਚ ਕਹਿੰਦੇ ਕਿ ਕਰੋਨਾ ਪੋਜ਼ਿਟਿਵ ਨੌਜਵਾਨ ਮਿਲ ਗਿਆ, ਸਿਹਤ ਵਿਭਾਗ ਅਲਰਟ ਦੇ ਉੱਪਰ ਹੈ ਜੀ।
ਹਾਂ ਬਿਲਕੁਲ ਬਿਲਕੁਲ, ਗੱਲ ਇਹ ਜੀ ਕਿ ਕਰੋਨਾ ਪੋਜ਼ਿਟਿਵ ਇੱਕ ਨੌਜਵਾਨ ਮਿਲਿਆ ਤੇ Punjab ਦੇ ਵਿੱਚ ਇਹ ਪਹਿਲਾ ਕੇਸ ਆਇਆ ਸਾਹਮਣੇ, ਪਹਿਲਾ ਕੇਸ Punjab ਦੇ ਵਿੱਚ ਸਾਹਮਣੇ ਆਇਆ ਜਿਹੜਾ ਕਿ ਕਰੋਨਾ ਪੋਜ਼ਿਟਿਵ ਮੁੰਡੇ ਦਾ। ਇਸ ਤੋਂ ਪਹਿਲਾਂ ਮੋਹਾਲੀ ਦੇ ਵਿੱਚ ਇੱਕ ਔਰਤ ਦਾਖਲ ਕੀਤੀ ਗਈ ਹਸਪਤਾਲ ਦੇ ਵਿੱਚ। ਵੈਸੇ ਉਹਦਾ ਪਿਛੋਕੜ ਹਰਿਆਣੇ ਦੇ ਯਮੁਨਾ ਨਗਰ ਦਾ, ਉਹ ਇੱਥੇ ਮੋਹਾਲੀ ਦੇ ਵਿੱਚ ਸਤਸੰਗ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਦੇ ਲਈ ਆਈ ਸੀ ਤੇ ਇੱਥੇ ਉਹਨੂੰ ਕਰੋਨਾ ਹੋ ਗਿਆ ਤੇ ਉਹਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਪਰ Punjab ਦਾ ਸਿੱਧਾ ਪਹਿਲਾ ਕੇਸ ਆ। ਇਹ ਮੁੰਡਾ ਵੀ ਕਹਿੰਦੇ ਜੀ ਗੁਰੂਗ੍ਰਾਮ ਦੇ ਵੱਲ ਜੌਬ ਕਰਦਾ, ਇਹ ਆਪਦੇ ਟੱਬਰ ਨੂੰ ਮਿਲਣ ਵਾਸਤੇ ਆਇਆ ਜੀ ਇੱਥੇ ਤੇ ਫਿਰੋਜ਼ਪੁਰ ਦੇ ਵੱਲ, ਤੇ ਉੱਥੇ ਪਤਾ ਲੱਗਾ ਜੀ ਕਿ ਇਹਨੂੰ ਸਿਹਤ ਖਰਾਬ ਹੋਈ ਤੇ ਇਹਦੀ ਸਿਹਤ ਦੀ ਪੜਤਾਲ ਕਰਵਾਈ, ਟੈਸਟ ਕਰਵਾਏ ਤੇ ਪਤਾ ਲੱਗਾ ਜੀ ਕਿ ਇਹ ਕਰੋਨਾ ਪੋਜ਼ਿਟਿਵ ਨਿਕਲਿਆ। ਮਤਲਬ ਕਹਿਣ ਦਾ ਇਹ ਜੀ ਕਿ ਅੱਜ ਆਹ ਹਾਲਾਤ ਬਣੀ ਜਾਂਦੇ ਆ। ਉੱਦਾਂ Punjab ਦੇ ਸਿਹਤ ਮੰਤਰੀ ਸਾਹਿਬ ਨੇ ਵੀ ਗੱਲ ਕਹੀ ਆ ਵੀ ਸਾਰੇ ਹਸਪਤਾਲ ਅਲਰਟ ਦੇ ਉੱਤੇ ਆ, ਚਿੰਤਾ ਕਰਨ ਵਾਲੀ ਗੱਲ ਕੋਈ ਨਹੀਂ, ਬੇਫਿਕਰ ਰਹੋ। ਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਪਹਿਲੀ ਗੱਲ ਤਾਂ Punjab 'ਚ ਇੰਨੇ ਕੇਸ ਹੈ ਨਹੀਂ, ਜੇ ਹੋਏ ਵੀ ਤੇ ਭਾਈ ਆ ਚਿੰਤਾ ਕਰਨ ਦੀ ਲੋੜ ਨਹੀਂ, ਪਰ ਲੋਕਾਂ ਨੂੰ ਵੀ ਬਚਾਅ ਰੱਖਣ ਦੀ ਜ਼ਰੂਰਤ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ amritsar ਦੇ ਵਿੱਚ ਕਹਿੰਦੇ ਬੰਬ ਧਮਾਕਾ ਹੋਇਆ ਜਿਹਦੇ ਨਾਲ ਇੱਕ ਦੀ ਮੌਤ ਹੋ ਗਈ ਹੈ ਜੀ, ਇਹ ਕੀ ਖਬਰ ਹੈ ਪੂਰੀ?
ਹਾਂ ਬਿਲਕੁਲ ਜੀ, ਇਹ ਅਸਲ ਦੇ ਵਿੱਚ ਪੁਲਿਸ ਨੇ ਕਿਹਾ ਜੀ ਕਿ ਜਿਹੜਾ ਬੰਦਾ ਮਰਨ ਵਾਲਾ ਨਾ ਬੰਬ ਧਮਾਕੇ ਦੇ ਵਿੱਚ, ਉਹ ਅੱਤਵਾਦੀ ਸੰਗਠਨ ਦਾ ਹੀ ਮੈਂਬਰ ਆ।
ਇਹ ਗੱਲ ਕਹੀ ਗਈ ਹੈ ਕਿ ਭਾਈ ਇਹ ਬੰਦਾ ਅਸਲ ਦੇ ਵਿੱਚ ਹਥਿਆਰਾਂ ਦੀ ਖੇਪ ਚੁੱਕਣ ਵਾਸਤੇ ਆਇਆ ਸੀ ਇੱਧਰ, ਤੇ ਇੱਥੇ ਹਥਿਆਰਾਂ ਦੀ ਖੇਪ ਚੁੱਕੀ, ਉਹਦੇ ਵਿੱਚੋਂ ਇੱਕ ਬੰਬ ਫਟ ਗਿਆ ਤੇ ਉਹਦੇ ਨਾਲ ਇਹਦੇ ਸਰੀਰ ਦੇ ਚੀਥੜੇ ਉੱਡ ਗਏ। ਅਸਲ ਦੇ ਵਿੱਚ ਕੱਲ੍ਹ ਇਹ ਬੜੀ ਵੱਡੀ ਖਬਰ ਆਈ ਕਿ ਭਾਈ ਇੱਥੇ ਹਥਿਆਰਾਂ ਦੀ ਇੱਥੇ ਬੰਬ ਚੱਲਿਆ ਤੇ ਉਹ ਬੰਬ ਚੱਲਣ ਦੇ ਕਰਕੇ ਤੇ ਆਹ ਕੁਝ ਹੋ ਗਿਆ ਜੀ ਕਿ ਇਹ ਇੱਥੇ ਬੰਬ ਫੇਰ ਕਿਵੇਂ ਚੱਲ ਗਿਆ। ਤੇ ਇਹਦੇ ਉੱਤੇ ਹੁਣ ਪੁਲਿਸ ਨੇ ਗੱਲ ਕਹੀ ਹੈ ਜੀ ਕਿ ਇਹ ਬੰਦਾ ਸੀ ਹੀ ਇਹੋ ਜਿਹਾ, ਇਹ ਇੱਕ ਅੱਤਵਾਦੀ ਸੰਗਠਨ ਨਾਲ ਜੁੜਿਆ ਸੀ ਤੇ ਬੰਬ ਦਾ ਇੰਨਾ ਧਮਾਕੇਦਾਰ ਸੀਗਾ ਜੀ, ਬਾਅਦ ਦੇ ਵਿੱਚ ਥਾਂ ਦੇ ਉੱਤੇ ਅੱਗ ਵੀ ਲੱਗ ਗਈ ਹੈ। ਪੁਲਿਸ ਇਹ ਗੱਲ ਕਹਿੰਦੀ ਵੀ ਉਹਦੇ ਸਰੀਰ ਦੇ ਹਿੱਸੇ ਖਿੱਲਰ ਗਏ ਬੰਦੇ ਦੇ, ਤੇ ਬਾਅਦ ਦੇ ਵਿੱਚ ਪਤਾ ਲੱਗਾ ਵੀ ਜਿਹੜੀ ਅੱਗ ਵੀ ਲੱਗੀ ਉੱਥੇ। ਸੋ ਦੇਖਦੇ ਭਾਈ ਹੁਣ ਕੀ ਇਹਦੀ ਪਛਾਣ ਦੇ ਵਿੱਚੋਂ ਨਿਕਲਦੀ ਗੱਲ। ਫਿਲਹਾਲ ਗੱਲ ਇੰਨੀ ਆ ਵੀ ਭਾਈ ਇਹ ਬੜੀ ਚਿੰਤਾਜਨਕ ਗੱਲ ਆ ਵੀ Punjab ਦੇ ਵਿੱਚ ਕਦੇ ਕਿਤੇ ਕਦੇ ਕਿਤੇ ਕੋਈ ਬੰਬ ਚੱਲਦਾ, ਕਦੇ ਗੋਲੀ ਚੱਲ ਜਾਂਦੀ ਆ।
ਜੀ ਤੇ ਟਹਿਣਾ ਸਾਹਿਬ, ਇੱਕ ਹੋਰ ਬਹੁਤ ਹੀ ਦੁਖਦਾਇਕ ਖਬਰ ਵੀ ਸਾਹਮਣੇ ਆਈ ਹੈ ਕਿ ਕਰਜ਼ੇ ਤੋਂ ਪਰੇਸ਼ਾਨ ਇੱਕੋ ਪਰਿਵਾਰ ਦੇ 7 ਜੀਆਂ ਨੇ ਖੁਦਕੁਸ਼ੀ ਕੀਤੀ ਹੈ ਜੀ, ਇਹ ਕਿੱਥੋਂ ਦੀ ਖਬਰ ਹੈ?
ਹਾਂ ਬਿਲਕੁਲ ਜੀ, ਇਹ ਬੜੀ ਚਿੰਤਾਜਨਕ ਖਬਰ ਹੈ, ਇਹ ਬੜੀ ਦੁਖਦਾਈ ਖਬਰ ਸਾਹਮਣੇ ਆਈ ਆ ਵੀ ਇੱਕੋ ਪਰਿਵਾਰ ਦੇ 7 ਜੀਆਂ ਨੇ ਖੁਦਕੁਸ਼ੀ ਕੀਤੀ ਆ। ਇਹ ਜੀ ਪੰਚਕੂਲੇ ਦੇ ਵੱਲੋਂ ਖਬਰ ਆਈ ਆ। ਪੰਚਕੂਲੇ ਦੀ ਇਸ ਖਬਰ ਦੇ ਵਿੱਚ ਟੱਬਰ ਦੇ ਸਾਰੇ ਜੀਆਂ ਨੇ ਹੀ ਖੁਦਕੁਸ਼ੀ ਕਰ ਲਈ ਆ। ਹਾਲਾਂਕਿ ਚਲੋ ਮਰਨਾ ਕਿਸੇ ਮਸਲੇ ਦਾ ਹੱਲ ਨਹੀਂ, ਪਰ ਤੁਸੀਂ 11-11 ਸਾਲ ਦੇ ਆਪਦੇ ਬੱਚਿਆਂ ਨੂੰ, 14-14 ਸਾਲ ਦੇ ਆਪਦੇ ਬੱਚਿਆਂ ਨੂੰ ਵੀ ਜ਼ਹਿਰ ਦੇ ਗਏ ਆ, ਵੀ ਇਹ ਦੱਸੋ ਤੁਹਾਡੀ ਕਿਹੜੀ ਪ੍ਰਾਪਤੀ ਹੈ ਤੇ ਤੁਸੀਂ ਕਿਹੜੀ ਸਿਆਣਪ ਵਾਲੀ ਗੱਲ ਆ। ਇਹ ਪਤਾ ਲੱਗਾ ਜੀ ਇਸ ਪਰਿਵਾਰ ਦੇ ਸਿਰ ਦੇ ਉੱਤੇ ਕਹਿੰਦੇ ਕਰਜ਼ਾ ਬਹੁਤ ਸੀਗਾ ਤੇ ਉਹਨੇ ਕਰਜ਼ੇ ਤੋਂ ਪਰੇਸ਼ਾਨ ਹੋ ਕੇ ਤੇ ਇਹ ਖੁਦਕੁਸ਼ੀ ਵਾਲਾ ਰਾਹ ਚੁਣਿਆ। ਦੂਜੀ ਗੱਲ ਇਹ ਜੀ ਕਿ ਇਹ ਜਿਹੜਾ ਪਰਿਵਾਰ ਆ, ਇਹ ਪੰਚਕੂਲੇ ਦੇ ਵਿੱਚ ਇੱਕ ਕਿਰਾਏ ਦੇ ਕਮਰੇ ਦੇ ਵਿੱਚ ਰਹਿੰਦਾ ਸੀ, ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਸੀਗਾ। ਇਹਨਾਂ ਦੇ ਉੱਤੇ ਕਰਜ਼ਾ ਸੀ ਤੇ ਇਹਨਾਂ ਨੇ ਕੋਈ ਟੂਰ ਐਂਡ ਟਰੈਵਲ ਦਾ ਕੰਮ ਸ਼ੁਰੂ ਕੀਤਾ ਸੀ ਇਸ ਪਰਿਵਾਰ ਨੇ। ਉਸ ਕੰਮ ਦੇ ਵਿੱਚ ਘਾਟਾ ਪੈ ਗਿਆ, ਇਹ ਕੰਮ ਕਾਮਯਾਬ ਨਹੀਂ ਹੋ ਸਕਿਆ ਤੇ ਇਹਨਾਂ ਨੇ ਭਾਈ ਕਹਿੰਦੇ ਜੀ ਹੁਣ ਖੁਦਕੁਸ਼ੀ ਕਰ ਲਈ ਆ। ਇਹ ਅਸਲ ਦੇ ਵਿੱਚ ਹੋਇਆ ਕਿ ਜੀ ਬਗੇਸ਼ਵਰ ਧਾਮ ਦੇ ਵੱਲ ਗਏ ਸੀਗੇ। ਬਗੇਸ਼ਵਰ ਧਾਮ ਦੇ ਵੱਲ ਜਾ ਕੇ ਇਹਨਾਂ ਨੇ ਉੱਥੇ ਆਪਦੀ ਚਲੋ ਸਤਸੰਗ ਪ੍ਰੋਗਰਾਮ ਦੇ ਵਿੱਚ ਗਏ ਤੇ ਉੱਥੋਂ ਪਤਾ ਲੱਗਾ ਜੀ ਕਿ ਇਹਨਾਂ ਨੇ ਵਾਪਸ ਆ ਕੇ ਤੇ ਜਿੱਥੇ ਆਪਦੀ ਕਾਰ ਖੜੀ ਕੀਤੀ ਆ ਵੀ ਭਾਈ ਵਾਪਸ ਆ ਗਏ ਆ, ਉਹ ਪਾਰਕਿੰਗ ਦੇ ਵਿੱਚੋਂ ਬਾਹਰ ਹੀ ਨਹੀਂ ਨਿਕਲੇ ਜੀ ਕਾਰ ਦੇ ਵਿੱਚੋਂ। ਉੱਥੇ ਕੋਈ ਬੰਦਾ ਸੈਰ ਕਰਦਾ ਸੀਗਾ, ਉਹਨੇ ਦੇਖਿਆ ਵੀ ਗੱਡੀ ਦੇ ਵਿੱਚ ਕੁਝ ਲੋਕ ਬੈਠੇ, ਚਲੋ ਬੰਦਾ ਕਹਿ ਦਿੰਦਾ ਵੀ ਬੈਠ ਕੇ ਗੱਲਾਂ ਬਾਤਾਂ ਕਰਦੇ ਹੋਣੇ ਆ। ਜਦੋਂ ਉਹ ਕੁਝ ਕੁ ਦੇਰ ਬਾਅਦ ਫੇਰ ਉਧਰ ਦੀ ਨਿਕਲਿਆ ਤੇ ਉਹ ਪਰਿਵਾਰ ਫੇਰ ਬੈਠਾ ਤੇ ਉਹਨੂੰ ਸ਼ੱਕ ਹੋਇਆ, ਉਹਨੇ ਆਂਢ ਗੁਆਂਢ ਸੱਦਿਆ, ਕਾਰ ਦੇ ਵਿੱਚ ਦੇਖਿਆ ਝਾਤੀ ਮਾਰ ਕੇ, ਉਹ ਤਾਂ ਜੀ ਸਾਰੇ ਮੁੱਕੇ ਪਏ ਆ, ਕੋਈ ਬੰਦੇ ਦਾ ਕੀ ਹਾਲ ਹੋਇਆ ਪਿਆ, ਕੋਈ ਕਿਸੇ ਦੇ ਮੂੰਹ ਚੋਂ ਝੱਗ ਨਿਕਲੀ ਜਾਂਦੀ ਆ। ਫਿਰ ਹੁਣ ਸਾਰੇ ਜਣੇ 7 ਦੇ 7 ਜਣੇ ਮੁੱਕ ਗਏ ਆ, ਮੀਆਂ ਬੀਵੀ, ਉਹਨਾਂ ਦੇ ਮਾਂ-ਬਾਪ ਤੇ 3 ਬੱਚੇ, ਬੱਚੀਆਂ ਦੋ ਜੌੜੀਆਂ ਕੁੜੀਆਂ 11-11 ਸਾਲ ਦੀਆਂ, ਮੁੰਡਾ ਇੱਕ 14 ਸਾਲ ਦਾ, ਉਹ ਸਾਰਿਆਂ ਦੀ ਮੌਤ ਹੋ ਗਈ ਆ। ਤੇ ਸੁਸਾਈਡ ਨੋਟ ਦੇ ਵਿੱਚ ਲਿਖਿਆ ਹੋਇਆ ਵੀ ਸਾਡੀ ਮੌਤ ਦੇ ਪਿੱਛੇ ਜ਼ਿੰਮੇਵਾਰ ਕੋਈ ਨਹੀਂਗਾ। ਇਸ ਮ੍ਰਿਤਕ ਬੰਦੇ ਦੇ ਘਰ ਦੇ ਮਾਲਕ ਦੇ ਭਰਾ ਨੇ ਗੱਲ ਕਹੀ ਵੀ ਮੇਰੇ ਭਰਾ ਨੇ ਟੂਰ ਐਂਡ ਟਰੈਵਲ ਦਾ ਕੰਮ ਸ਼ੁਰੂ ਕੀਤਾ ਸੀ ਤੇ ਉਹਦਾ ਕੰਮ ਆ ਜਿਹੜਾ ਉਹ ਫਲੋਪ ਹੋ ਗਿਆ ਸੀ, ਫੇਲ ਹੋ ਗਿਆ ਸੀ ਤੇ ਇਸ ਕਰਕੇ ਉਹਨੇ ਖੁਦਕੁਸ਼ੀ ਕਰ ਲਈ ਆ। ਤੇ ਉਹਨੇ ਵਿੱਚ ਕਹਿੰਦੇ ਵੀ ਕਰੋੜਾਂ ਰੁਪਈਏ ਦਾ ਇਹਦੇ ਸਿਰ ਕਰਜ਼ਾ ਸੀਗਾ, ਸ਼ਾਇਦ ਕੋਈ 18-20 ਕਰੋੜ ਰੁਪਈਏ ਦਾ ਹੀ ਹੋਵੇ, ਪਰ ਇਹ ਆਪਦੇ ਬੱਚਿਆਂ ਨੂੰ ਵੀ ਨਾਲ ਲੈ ਗਿਆ ਜੀ।
ਜੀ ਟਹਿਣਾ ਸਾਹਿਬ, ਇੱਕ ਖਬਰ ਆ ਰਹੀ ਹੈ ਕਿ 5 ਤੋਂ 10,000 ਰੁਪਏ ਦੇ ਵਿੱਚ ਨਸ਼ੇ ਦੇ ਪੈਕੇਟ ਜਿਹੜੇ ਉਹ ਜੇਲ੍ਹ 'ਚ ਕੰਧ ਪਾਰ ਹੁੰਦੇ ਨੇ ਜੀ, ਇਹ ਕੀ ਮਾਮਲਾ ਹੈ ਜੀ?
ਹਾਂ, ਇਹ ਬੜੀ ਹੈਰਾਨੀ ਵਾਲੀ ਗੱਲ ਹੈ ਜੀ ਕਿ ਦੇਖੋ ਆਹ ਕੁਛ ਵੀ ਚੱਲਦਾ। ਇਹ ਹੈਰਾਨੀ ਵਾਲੀ ਗੱਲ ਇਸ ਰੂਪ ਦੇ ਵਿੱਚ ਆ ਵੀ ਆਹ ਕੁਝ ਵੀ ਚੱਲਦਾ Punjab ਦੀਆਂ ਜੇਲ੍ਹਾਂ ਦੇ ਵਿੱਚ, ਆਹ ਕੁਝ ਵੀ ਚੱਲਦਾ। ਦੇਖੋ, ਕੋਈ ਵੀ ਜੇਲ੍ਹ ਆ Punjab ਦੀ, ਪੁਲਿਸ ਇਹ ਗੱਲ ਕਹਿੰਦੀ ਜੀ ਕਿ ਇੱਥੇ ਚੱਪੇ ਚੱਪੇ ਦੇ ਉੱਤੇ ਅਸੀਂ ਨਿਗਰਾਨੀ ਰੱਖਦੇ ਹਾਂ, ਬੰਦਾ ਕੋਈ ਇੱਥੇ ਆ ਨਹੀਂ ਸਕਦਾਗਾ, ਐਦਾਂ ਕੋਈ ਨਸ਼ੀਲਾ ਪਦਾਰਥ ਅਸੀਂ ਫੜ ਲੈਂਦੇ ਹਾਂ, ਆਪਾਂ 100 ਤਰ੍ਹਾਂ ਦੀਆਂ ਖਬਰਾਂ ਸਾਡੇ ਸਾਹਮਣੇ ਆਉਂਦੀਆਂ। ਪਰ ਹਕੀਕਤ ਇਹ ਆ ਕਿ Punjab ਦੀਆਂ ਜੇਲ੍ਹਾਂ ਦੇ ਵਿੱਚ ਨਸ਼ੇ ਚੱਲਦੇ ਆ, ਨਸ਼ੇ ਭੇਜੇ ਜਾਂਦੇ ਆ, ਇਹ ਪੁਲਿਸ ਮੁਲਾਜ਼ਮ ਵੀ ਭੇਜਦੇ ਆ ਤੇ ਵੇਹਨੇ ਭਾਈ ਕੀ ਬਣਦਾ। ਦੂਜੀ ਗੱਲ ਇਹ ਆ ਵੀ ਇਸ ਵੇਲੇ ਨਾ ਜਿਹੜੇ ਕੁਝ ਕੁ ਲੋਕ ਬਾਹਰ ਬੈਠੇ ਆ, ਉਹ ਕੰਧ ਪਾਰ ਕਰਾਉਂਦੇ ਆ, ਕੰਧ ਪਾਰ ਕਰਾਉਂਦੇ ਆ ਅੰਦਰ ਨਸ਼ੇ ਦੇ ਪੈਕਟ। ਉਹਨਾਂ ਦੀ ਇੰਟਰਵਿਊ ਆਈ ਇੱਕ ਮੀਡੀਆ ਦੇ ਵਿੱਚ ਉਹਨਾਂ ਬੰਦਿਆਂ ਦੀ। ਉਹ ਕਹਿੰਦੇ ਜੀ ਅਸੀਂ ਇੱਕ ਪੈਕਟ ਜੇਲ੍ਹ ਦੇ ਵਿੱਚ ਸੁੱਟਣ ਦਾ 5000 ਤੋਂ ਲੈ ਕੇ 10,000 ਰੁਪਇਆ ਲੈਂਦੇ ਆ। ਉਹ ਬੋਤਲ ਜਿਹੜੀ ਪਲਾਸਟਿਕ ਦੀ, ਉਹਦੇ ਵਿੱਚ ਨਸ਼ਾ ਦਾ ਪੈਕਟ ਬਣਾ ਕੇ ਉਹਦੇ 'ਚ ਜੋ ਤੁਸੀਂ ਰਿਕੁਆਇਰਮੈਂਟ ਹੁੰਦੀ ਅੰਦਰੋਂ ਜੋ ਆਰਡਰ ਆਉਂਦਾ ਉਹਦਾ, ਕਹਿੰਦੇ ਜੀ ਕਿ ਸਾਰਾ ਕੁਝ ਅਸੀਂ ਇੱਥੋਂ ਮਾਰਦੇ ਹਾਂ ਨਿਸ਼ਾਨਾ ਲਾ ਕੇ, ਤੇ ਬਿਲਕੁਲ ਉਸ ਬੈਰਕ ਦੇ ਬਾਹਰ ਹੀ ਡਿੱਗੂਗਾ ਉਹ ਪੈਕਟ ਜਿਹੜੀ ਬੈਰਕ ਦੇ ਵਿੱਚੋਂ ਸਾਨੂੰ ਆਰਡਰ ਆਇਆ। ਉਹ ਕਹਿੰਦੇ ਜੀ ਅਸੀਂ ਵੀ ਜੇਲ੍ਹਾਂ ਦੇ ਵਿੱਚੋਂ ਹੀ ਆਏ ਹਾਂ, ਕੋਈ ਨਸ਼ੇ ਦੇ ਮਾਮਲੇ 'ਚ ਗਿਆ ਸੀ, ਕੋਈ ਚੋਰੀ ਦੇ ਮਾਮਲੇ 'ਚ ਗਿਆ ਸੀ। ਉਹ ਕਹਿੰਦੇ ਜੀ ਸਾਨੂੰ ਸਭ ਪਤਾ ਵੀ ਭਾਈ ਬੈਰਕ ਕਿਹੜੀ ਦੇ ਮੂਹਰੇ ਕਿੰਨੇ ਪੁਲਿਸ ਮੁਲਾਜ਼ਮ ਕਦੋਂ ਹੁੰਦੇ ਆ, ਕਦੋਂ ਲੰਚ ਤੇ ਜਾਂਦੇ ਆ, ਕਦੋਂ ਇਹ ਕਿਸੇ ਹੋਰ ਪਾਸੇ ਜਾਂਦੇ, ਇੱਧਰਲਾ ਪਾਸਾ ਵਿਹਲ ਆ। ਸੋ ਆਹ ਕੁਝ ਵੀ ਚੱਲਦਾ। ਹਰ ਜੇਲ੍ਹ ਆ ਜਿਹੜੀ ਉਹਦੇ ਲਈ 3 ਲੇਅਰ ਦੀ ਸਿਕਿਉਰਿਟੀ ਹੁੰਦੀ ਆ, ਇੱਕ ਪੁਲਿਸ ਮੁਲਾਜ਼ਮਾਂ ਦੀ, ਕੇਂਦਰੀ ਦਸਤਿਆਂ ਦੀ ਤੇ CCTV ਕੈਮਰੇ ਦੀ। ਪਰ ਇਸ ਦੇ ਬਾਵਜੂਦ ਵੀ ਨਸ਼ੇ ਜੇਲ੍ਹਾਂ ਦੇ ਵਿੱਚ ਕਿਵੇਂ ਪਹੁੰਚਦੇ, ਇਹ ਹੈਰਾਨੀ ਵਾਲੀ ਗੱਲ ਆ।
ਜੀ ਟਹਿਣਾ ਸਾਹਿਬ, ਝੋਨੇ ਦੀ ਸਿੱਧੀ ਬਿਜਾਈ ਨੂੰ Punjab ਦੇ ਵਿੱਚ ਮੱਠਾ ਹੁੰਗਾਰਾ ਮਿਲਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਝੋਨੇ ਦੀ ਸਿੱਧੀ ਬਿਜਾਈ ਨੂੰ Punjab ਦੇ ਵਿੱਚ ਮੱਠਾ ਹੁੰਗਾਰਾ ਮਿਲ ਰਿਹਾ। ਦੇਖੋ ਇਹ ਗੱਲ ਸੱਚੀ ਆ ਕਿ ਜਦੋਂ ਆਪਾਂ ਸਿੱਧੀ ਬਿਜਾਈ ਕਰਦੇ ਉਦੋਂ ਪਾਣੀ ਬਚਦਾ, ਪਰ ਇਹ ਵੀ ਗੱਲ ਸੱਚੀ ਆ ਵੀ ਭਾਈ ਇਹਦੇ ਨਾਲ ਮਿਹਨਤ ਵੱਧਦੀ ਆ, ਇਹਦੇ ਨਾਲ ਮਿਹਨਤ ਖਾਸੀ ਵੱਧਦੀ ਆ। ਤੇ ਆਪਾਂ ਜਾਣਦੇ ਹਾਂ ਜੀ ਕਿ ਇਸ ਵੇਲੇ ਪੰਜਾਬੀਆਂ ਦਾ ਵੱਡਾ ਹਿੱਸਾ ਜਿਹੜਾ ਉਹ ਮਿਹਨਤ ਤੋਂ ਭੱਜਦਾ। ਆਪਾਂ ਨੂੰ ਤਾਂ ਹੋਰ ਰੀਲਾਂ ਵੀ ਵੇਖਣੀਆਂ, ਆਪਾਂ ਹੋਰ ਠੋਲੇ ਵੀ ਛੱਡਣੇ ਆ, ਆਪਾਂ ਬੜਾ ਕੁਝ ਕਰਨਾ। ਸੋ ਇਸ ਕਰਕੇ ਆਪਾਂ ਓਨੀ ਮਿਹਨਤ ਕਰਨ ਤੋਂ ਭੱਜਦੇ ਆ। ਤੇ ਗੱਲ ਇਹ ਜੀ ਕਿ ਇਸ ਵੇਲੇ ਜਿਹੜੀ ਜਾਣਕਾਰੀ ਆਈ ਆ ਵੀ ਪਿਛਲੇ ਸਾਲ ਦੇ ਮੁਕਾਬਲਤਨ ਵੀ ਐਤਕੀ ਕਿਸਾਨ ਆ ਜਿਹੜੇ ਉਹ ਝੋਨੇ ਦੀ ਸਿੱਧੀ ਬਿਜਾਈ ਘੱਟ ਕਰ ਰਹੇ ਆ। ਸਰਕਾਰ ਕਹਿੰਦੀ ਜੀ 5 ਲੱਖ ਹੈਕਟੇਅਰ ਰਕਬਾ ਜਿਹੜਾ ਉਹ ਅਸੀਂ ਚਾਹੁੰਦੇ ਜੀ ਕਿ ਸਿੱਧੀ ਬਿਜਾਈ ਦੇ ਅਧੀਨ ਆਵੇ, ਪਰ ਨਹੀਂ, ਐਤਕੀ ਐਦਾਂ ਦੀ ਹਾਲੇ ਤੱਕ ਗੱਲ ਨਹੀਂ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਇਸ ਵੇਲੇ ਕਿਸਾਨ ਕਹਿੰਦੇ ਵੀ ਜਦੋਂ ਅਸੀਂ ਸਿੱਧੀ ਬਿਜਾਈ ਕਰਦੇ ਆ ਨਾ, ਉਹਦੇ ਨਾਲ ਕੱਖ ਬਹੁਤ ਹੁੰਦਾ ਫਸਲ ਦੇ ਵਿੱਚ, ਉਹਦੇ ਨਾਲ ਨਦੀਨ ਬੜੇ ਹੁੰਦੇ ਆ, ਉਹਦੇ ਕਰਕੇ ਸਾਡੀ ਮਿਹਨਤ ਬੜੀ ਵੱਧਦੀ ਆ, ਸਾਡਾ ਝਾੜ ਵੀ ਕੁਇੰਟਲ 2 ਕੁਇੰਟਲ ਘੱਟ ਜਾਂਦਾ। ਸੋ ਇਹ ਜੀ ਕਿ ਪਾਣੀ ਦੇ ਬਚਾਉਣ ਵਾਲੀ ਕੋਈ ਫਿਕਰ ਵਾਲੀ ਗੱਲ ਨਹੀਂ ਕਿਸਾਨ ਮੰਨਦਾ, ਉਹਨੂੰ ਇਹ ਆ ਵੀ ਮੇਰਾ ਮਸਲਾ ਹੱਲ ਹੋਵੇ ਛੇਤੀ।
ਜੀ ਤੇ ਟਹਿਣਾ ਸਾਹਿਬ, ਮਨੋਰੰਜਨ ਜਗਤ ਦੇ ਕੀ ਹਾਲ ਨੇ ਜੀ?
ਆ ਦੇਖੋ ਜੀ, 30 ਤਰੀਕ ਨੂੰ ਇੱਕ ਫਿਲਮ ਆਉਣੀ ਆ, ਇਹਦਾ ਨਾਂ ਹੈਗਾ ਜੀ ਸੌਂਕਣ ਸੌਂਕਣੇ 2। ਇਹ ਫਿਲਮ ਆਊਗੀ, ਇਹ ਫਿਲਮ ਕਿੰਨੀ ਕੁ ਚੱਲਦੀ ਹੈ ਵਕਤ ਦੱਸੂਗਾ। ਐਮੀ ਵਿਰਕ, ਸਰਗੁਣ ਮਹਿਤਾ, ਨਿਮਰਤ ਖਹਿਰਾ ਦੀ ਫਿਲਮ ਆ ਇਹ। ਹੋਰ ਵੀ ਕਈ ਇਹ 'ਚ ਚੰਗੇ ਕਲਾਕਾਰ ਆ। Punjabi ਫਿਲਮਾਂ ਕਈ ਆ ਰਹੀਆਂ, ਕਈ ਜਾ ਰਹੀਆਂ, ਉਹਦੇ ਵਿੱਚੋਂ ਦੇਖਦੇ ਵੀ ਭਾਈ ਕਿਹੜੀ ਕਾਮਯਾਬ ਹੁੰਦੀ ਆ, ਕਿਹੜੀ ਨਹੀਂ ਹੁੰਦੀ। ਪਰ ਫਿਲਹਾਲ ਤਾਂ Punjabi ਫਿਲਮਾਂ ਦੇ ਵੱਲ ਹੀ ਧਿਆਨ ਆ। ਜੇ ਮਨੋਰੰਜਨ ਦੀ ਗੱਲ ਕਰੀਏ, ਗਾਣੇ ਗੂਣੇ ਤਾਂ Punjab ਦੇ ਵਿੱਚ ਕਿਹੜੇ ਵੇਲੇ ਕਿਹੜਾ ਕਦੋਂ ਆ ਗਿਆ, ਉਹਦਾ ਕੀ ਬਣ ਗਿਆ, ਇਸ ਗੱਲ ਦਾ ਪਤਾ ਨਹੀਂ ਲੱਗਦਾ ਜੀ।
ਜੀ, ਤੇ ਮੌਸਮ ਕਿਵੇਂ ਹੈ Punjab ਦਾ?
Punjab ਦਾ ਮੌਸਮ ਗਰਮ ਆ ਜੀ। ਲੰਘੇ ਕੱਲ Punjab ਦੇ ਵਿੱਚ ਲਗਭਗ 43 ਡਿਗਰੀ ਟੈਂਪਰੇਚਰ ਸੀ ਤੇ Punjab ਦੇ ਵਿੱਚ ਹੁਣ ਤਾਪਮਾਨ ਦੇ ਵਿੱਚ ਵਾਧਾ ਹੋਣਾ। ਮੌਸਮ ਵਿਭਾਗ ਇਹ ਗੱਲ ਕਹਿਣਾ ਵੀ ਸ਼ਾਇਦ ਕੁਝ ਥਾਵਾਂ ਤੇ ਛਿੱਟੇ ਵੀ ਪੈ ਜਾਣ, ਪਰ ਉਹਦੇ ਨਾਲ ਕੋਈ ਮੌਸਮ ਨੂੰ ਬਹੁਤਾ ਫਰਕ ਨਹੀਂ ਜੇ ਪੈਣਾ।
ਜੀ, ਤੇ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।